ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੂੰ ਕਿੱਧਰ ਦਾ ਸਵੇਰ ਦਾ ਅੱਜ?
ਅਸੀਂ ਬਾਈ ਗਏ ਉਹਦੇ ਸ਼੍ਰੀ ਕੀਰਤਪੁਰ ਸਾਹਿਬ ਮੱਥਾ ਟੇਕਣ।
ਠੀਕ ਹੈ, ਵਿਸਾਖੀ ਨੂੰ।
ਹਾਂਜੀ।
ਠੀਕ ਹੈ, ਠੀਕ ਹੈ, ਵਧੀਆ।
ਮੈਂ
ਤੇਰਾ ਉਹ ਤੂੜੀ ਵੀ ਢੋਤੀ ਲੈ, ਤਾਂ ਕਹਿੰਦੇ ਘਰ ਵੇ ਘਰ ਚੱਲ, ਜੇ ਅੱਜ ਖੜਾ ਨਹੀਂ ਦਿੰਦੇ ਤਾਜੀ ਤਾਜੀ ਨੂੰ।
ਲੱਗੇ ਨੇ ਹੋਰ। ਹਾਂ।
ਪਾਤੀ ਤੇ ਬਾਪੂ ਨੇ ਇੱਕ ਟੋਕਰੀ।
ਪਾਤੀ।
ਹਾਂ, ਕਹਿੰਦਾ ਵਿਸਾਖੀ ਅੱਜ।
ਖੜਾ ਹੋ ਗਿਆ, ਕਹਿੰਦਾ ਖੜਾ ਦੇਣੀ ਅੱਜ।
ਬੌੜ ਬਾਹ ਚੱਲਦਾ ਕੰਮ।
ਹਾਂ।
ਬਾਕੀ ਬਾਈ ਸਰੋਂ ਕੱਢਣ ਆਏ ਹੋਏ ਅੱਜ।
ਉਹ ਐ ਨਾ ਚੱਕਰ
ਹੈ।
ਮੈਂ ਸਰੋਂ ਕੱਢਣ ਆਏ ਪਏ ਸਾਹਿਬਜੋਤ ਦੇ
ਹਾਂਜੀ।
ਸਾਹਿਬ ਹੋ ਗਿਆ ਵਾ ਵਿਸਾਖੀ ਨੂੰ। ਮੈਂ ਤੁਸੀਂ ਕੱਢੋ ਸਰੋਂ ਨੂੰ, ਕਹਿੰਦਾ ਮੈਂ ਟੇਕਣਾ ਮੱਥਾ, ਕਹਿੰਦਾ ਥੋੜੇ ਸਾਰੇ ਨਾ ਹੁੰਦਾ।
ਅਨੰਦਪੁਰ ਸਾਹਿਬ।
ਹਾਂ, ਕਿ ਸਾਡੇ ਨਾਲ ਬੈਠੇ ਕਿ ਜਾ ਜਾ
ਕੱਲ ਦਾ ਟਰੈਕਟਰ ਧੋਂਦਾ ਫਿਰਦਾ ਹੈ। ਹੈ ਜਾ ਜਾ ਕੇ ਜਾ।
ਹੋਰ ਕਿਆ, ਇਹ ਤਾਂ ਮੁੱਕਣੇ ਨਹੀਂ ਸਾਰੀ ਉਮਰ।
ਪਹਿਲਾਂ ਟਰੇਲਾ ਕਹਿੰਦਾ ਜੇ ਟਰੈਕਟਰ ਪਰੇ ਆ ਗਿਆ ਸਕੰਜੇ ਜੇ ਪਰੇ।
ਪਹਿਲਾਂ ਮੈਂ ਵੀ ਜਾਣਾ ਥਾ। ਮੈਂ ਵੀ ਸਵੇਰੇ, ਨਾ ਨਾ, ਮੈਂ ਸਵੇਰੇ ਹੀ ਆਇਆ ਹਾਜ਼ਰੇ।
ਉਹ ਬੰਦੇ ਭਾਈ ਫਸ ਗਏ ਕੰਮ 'ਚ ਹੁਣ। ਅਗਲਾ ਸਾਜਰੇ ਆਇਆ ਏ, ਵੀ ਸਾਜਰੇ ਵਾਲਾ ਸਾਜਰੇ ਆਇਆ ਏ।
ਬਿਲਕੁਲ।
ਠੀਕ ਨੀ ਗੱਲ? ਹੋਰ ਕੀ
ਪਰ ਬਹੁਤ ਦੂਰ ਦੂਰ ਤੇ ਆਇਆ ਪਿਆ ਟਰੈਕਟਰ ਰਾਤ ਦੇ ਉੱਪਰ।
ਵਧੀਆ ਹੈ। ਉਹ ਐਦਾਂ ਤਾਂ ਪਤਾ ਬਹੁਤ ਦੂਰ ਦੂਰ ਤੇ ਆਉਂਦੇ ਆ।
ਹਾਂ, ਇਹ ਤਾਂ ਮੈਂ ਜਾਣਾ ਹੈ, ਰਾਹ 'ਚ ਰੁਕੇ ਹੋਏ ਆ।
ਹਾਂ, ਉਹ ਉੱਥੇ ਤੇ ਰਾਤੇ ਪਤਾ ਭੱਠਾ ਦਾ ਭੱਠਾ ਤਾਂ ਫੇਰ ਇੱਧਰ ਨਵੇਂ ਸ਼ਹਿਰ ਕਿਉਂ ਨੀ ਜਾਂਦੇ ਹੁਣ?
ਹਾਂ,
ਕੱਲ ਦੇ ਚੱਲੇ ਵੀ ਟਰੇਲਰ ਟਰੈਕਟਰ ਇਹ।
ਹੋਰ ਬਾਕੀ ਬਾਈ ਮੌਸਮ ਤੇ ਡਰਦੇ ਆ, ਅਜੇ ਸਰੋਂ ਹੈ ਨਹੀਂ ਜੀ ਕੱਢਣੇ ਵਾਲੀ।
ਬਹੁਤ ਤੇ ਡਰਦਾ ਭਾਈ ਦੇ। ਅੱਜ ਦੱਖਣ ਚੱਲਦਾ ਬਾਈ ਪੂਰਾ।
ਹਾਂ।
ਦੱਖਣ ਨੇ ਕਰਕੇ ਨਾ ਸਾਰੇ ਚਕੰਨੇ ਕਰਤੇ ਨੇ।
ਹੂੰ।
ਕਣਕ ਕਿਹੜਾ ਕੱਢਣ ਵਾਲੀ?
ਬਸ ਚਕੰਨੇ ਕਿਆ ਕਰਤੇ।
ਹੈ।
ਅਸੀਂ ਤਾਂ ਸਾਰੀ ਗਿੱਲੀ ਓ ਕੱਢਦੇ, ਕੱਲ ਕਣਕ ਵੀ ਗਿੱਲੀ ਉਹਦੀ ਅੱਗੇ ਨਾ।
ਇਹ ਤਾਂ 20 ਤਰੀਕ ਦਾ ਕਾਈ ਕੋ ਚੱਲਣਾ ਹੈ।
ਉਹ ਹਜੇ ਤਾਂ ਬਾਈ ਹਲੇ ਉਹ ਕੰਮ ਨਹੀਂ ਹੈਗਾ, ਸਰੋਂ ਦਾ ਵੀ ਨਹੀਂ ਹੈਗਾ ਉਹ ਕੰਮ। ਹੈ ਕਿ ਨਹੀਂ?
ਸਰੋਂ ਸਾਫ ਬਹੁਤ ਕੱਢਦਾ ਉਹ।
ਸਾਫ ਤਾਂ ਕੱਢਣੀ ਹੋਇਆ ਸਰੋਂ ਦਾ ਨੇ।
ਮੈਂ ਉਹ ਕਿੰਨੀ ਹਰੀ ਆ ਯਾਰ, ਦਿਖਦੀ ਉਹ ਪਈਓ ਦਿਖਦੀ ਆ ਵੀ ਹਰੀ ਆ ਅਜੇ।
ਚੱਲ ਕੱਢੀ ਜਾਣ ਦੇ ਹੁਣ, ਚੱਲਣ ਦੇ, ਨਿਬੜਨ ਦੇ ਕੰਮ ਮੀਂਹ ਕਰਕੇ।
ਹੋਰ ਕਿਆ,
ਹਾਂ।
ਜੇ ਮੀਂਹ ਪੈ ਗਿਆ ਫਿਰ ਬਹੁਤ ਕੰਮਾਂ ਛੱਡ ਜਾਣਾ ਇਹਦਾ।
ਅਜਾ ਬਲਵੀਰ ਵਾਲੀ ਨੀ ਨਿਕਲਦੀ 4 ਦਿਨ, ਉਹਨਾਂ ਦੀ ਬਾਤ ਵੱਢ ਹੋਈ ਹੈ ਨਾ।
ਹਾਂ, 10 ਦਿਨ, ਮੈਂ 3-4 ਦਿਨ ਬਾਅਦ ਵੱਢੀ ਆ।
ਹਾਂ, ਉਹ 3-4 ਦਿਨ ਬਾਅਦ ਵੱਢੀ ਆ।
ਉਹ ਉੱਪਰ ਉੱਪਰ ਸੁੱਕਿਆ ਏ ਸੱਕ ਜੀ, ਉਹ ਥੱਲੇ ਉੱਕਣੀ ਹਰੀ ਪਈ ਆ। ਬਾਕੀ ਬਈ ਕਿਆ ਕਰੇ, ਮੀਂਹ ਤੇ ਡਰ ਲੱਗਦਾ ਏ।
ਮੀਂਹ ਤੇ ਭਾਈ ਹੈ ਵੀ ਕਿਆ ਕਰੂੰਗੇ ਵੀ ਕਿਆ ਯਾਰ।
ਮੌਸਮ ਅੱਜ ਉਹ ਵੀ ਖਰਾਬ ਗਿਆ, ਦੱਖਣ ਚੱਲਦਾ ਮੀਂਹ, ਸ਼ਾਮ ਨੂੰ ਬੱਦਲ ਕੱਢਣਾ ਇਹਨੇ।
ਹੂੰ।
ਕਾਲਾ ਮੈਂ ਅੱਜ ਰੈਲੋ ਗਿਆ ਵਾ ਵੱਢਣ, ਬਬਲੂ ਦੀ ਰੈਲੋ ਗਿਆ ਵੱਢਣ।
ਅੱਛਾ।
ਅੱਜ ਮੈਂ ਅੱਜ ਕਿੱਧਰ ਹੈ? ਕਹਿੰਦਾ ਅੱਜ ਰੈਲੋ ਚੱਲਦੀ, ਕਹਿੰਦਾ ਅੱਜ ਚੱਲੀ ਆ।
ਹੂੰ।
ਮੈਂ ਕਿੱਥੇ? ਅਸੀਂ ਮੈਂ ਚੱਲਦੇ ਇੱਧਰ ਹੈ ਕਿ ਨਹੀਂ?
ਹਾਂ, ਤੇ ਸਾਡਾ ਵੀ ਕੀ ਜਾਂਦਾ ਹੁਣ।
ਤੂੰ ਬੜੀ ਤੀਜ ਹੈ।
ਅਸੀਂ ਕੱਢਦੇ ਇੱਧਰ। ਠੀਕ ਨੀ ਗੱਲ?
ਹੋਰ ਵਧੀਆ ਵਧੀਆ।
ਹਾਂ, ਮੈਂ ਹੁਣ ਉੱਧਰ ਮਿਲੂਗਾ ਜਿੱਧਰ ਸਾਡੇ ਆਉਂਗਾ, ਹੈ ਕਿ ਨਹੀਂ?
ਹਾਂ, ਬਾਕੀ ਭਾਈ ਇੱਕ ਦੋ ਤਿੰਨ ਜਣਿਆਂ ਨੇ ਕੱਢੀ ਆ ਸਰੋਂ ਅਰਸ਼ਵੀਰ, ਉਹ ਕਹਿੰਦੇ ਆਪਣਾ ਗੱਲ ਨਹੀਂ ਹੈ ਦਾਣੇ 'ਚ।
ਹਾਂ,
ਹਾਂ,
ਕਾਹਤੇ ਕਾਹਤੇ ਨਹੀਂ ਹੈਗੀ ਬਈ?
ਸਰੋਂ ਦੇ 'ਚ। ਜਿੱਕਣਾ ਕਿ ਕਹਿ ਨਹੀਂ ਦਿੰਦੇ ਵੀ ਪੂਛਾ ਦੀ ਬੋਰੀ ਇੰਨੀ ਹੋਣੀ ਰਹੂਗੀ, ਵੀ ਇਹ ਜਿਹੜੀ ਦੂਈ ਉਹ ਭਰਦੀ ਆ ਪੂਰੀ, ਉੱਕਣਾ ਹੈ ਕਹਿੰਦੇ ਵੀ ਵਜਨ ਦਾਣਾ ਨਹੀਂ ਵਜਨ ਚਾਹੀਦਾ।
ਚਲੋ
ਹੌਲੀ ਆ।
ਵੀ ਦਾਣਾ ਮਿੱਸਾ ਵਿੱਚ ਮੈਂ ਤਾਂ ਦੇਖਿਆ ਨਹੀਂ ਦਾਣਾ, ਹਲੇ ਦੇਖਿਆ ਨਹੀਂ ਮੈਂ, ਦੇਖਣਾ ਦਾਣਾ।
ਹਾਂ, ਬਹੁਤ ਮਿੱਸਾ ਇਹਦਾ ਪਤਾ ਨਹੀਂ ਉਹ।
ਜਿਹੜਾ ਦਾਣਾ ਹੋਵੇ ਦਬਿਆ ਹੋਇਆ ਵਿੱਚ ਸਬਜ਼ੀਆਂ ਦਾ ਦਾਣਾ, ਗੋਲ ਦਾਣੇ ਦੇ ਨਾ ਚਿੱਪਾ ਜਿਹਾ ਦਾਣਾ ਹੋਇਆ ਬੰਦਾ ਇਹ, ਫਿਰ ਉਹ ਹੌਲਾ ਪੈ ਜਾਂਦਾ।
ਹਾਂ ਹਾਂ ਹਾਂ, ਹੌਲਾ ਪੈ ਜਾਂਦਾ।
ਜੇ ਉੱਕਣਾ ਦਾਣਾ ਫਿਰ ਝਾੜ ਘੱਟ ਰਹੂਗਾ, ਸਮਝਿਆ?
ਹੂੰ ਹੂੰ। ਬਸ ਐਸਾ ਖਬਰੇ ਫਰਕ ਹੋਵੇ ਜਾਂ ਹਰੀ ਜੀ ਹੁੰਦੀ ਆ ਤਾਂ ਐਨ ਪਹਿਲੀ।
ਦੇਖਿਆ ਨਹੀਂ, ਦੇਖਦੇ ਆ ਉੱਥੇ। ਨਾ ਨਾ, ਫਰਕ ਨਹੀਂ ਉਹਦਾ ਪਤਾ ਲੱਗ ਜਾਂਦਾ, ਦਾਣੇ ਤੇ ਪਤਾ ਲੱਗ ਜਾਂਦਾ। ਜਿਹੜਾ ਪਿਆ ਥੜਾ ਐਨ ਫੁੱਟਬਾਲ ਮੰਗਣਾ ਗੋਲ, ਇਹ ਝਾੜ ਪੂਰਾ ਹੈ।
ਹੂੰ। ਹਾਂ, ਜੇ ਚ ਹਾਂ, ਫੇਰ ਨਹੀਂ।
ਜੇ ਵਿੱਚ ਇਹਦੇ ਦਾਣਾ ਚਿੰਬਿਆ ਹੋਇਆ ਵਿੱਚ ਦਬਿਆ ਹੋਇਆ ਦਾਣਾ ਏ, ਚਿੱਪਾ ਜਿਹਾ ਹੋ ਜਾਂਦਾ, ਫਿਰ ਉਹ ਸਮਝ ਲਾ ਹੌਲਾ ਦਾਣਾ ਪਿਆ ਹੋਇਆ।
ਹਾਂ,
ਇਹਦਾ ਫਰਕ ਪੈ ਜਾਂਦਾ
ਨਕਾਲ ਤਾਂ ਸੋਹਣਾ ਲੱਗਦਾ, ਸਾਲੀ ਖਾਸੀ ਝਾੜਦੀ ਥੱਲੇ ਦਾ।
ਹੈ।
ਹੈਂ,
ਮੈਂ ਖਾਸੀ ਝਾੜਦੀ ਥੱਲੇ ਦਾ, ਨਕਾਲ ਤਾਂ ਸੋਹਣਾ ਲੱਗਦਾ।
ਤੇ ਲੱਗ ਜਾਣਾ ਪਤਾ ਅੱਧੇ ਘੰਟੇ ਚ, ਘੰਟੇ ਦਾ ਕੰਮ ਅੱਧੇ ਘੰਟੇ ਦਾ।
ਵਧੀਆ ਵਧੀਆ ਹੀ ਹੋਵੇ।
ਵਧੀਆ ਹੀ ਹੋਣਾ ਚਾਹੀਦਾ ਸਭ ਦਾ, ਠੀਕ ਨੀ?
ਹਾਂ, ਕੱਲ ਗੱਗੇ ਦੀ ਕਣਕ ਦਾ ਵੀ ਝਾੜ ਵਧੀਆ ਤਾ।
ਹਾਂ
ਪੂਰਾ ਝਾੜਤਾ ਕੱਲ ਤਾਂ ਥੋੜਾ ਰਿਐਕਸ਼ਨ ਵਿੱਚ ਪੂਰੀ ਬਦਲਾਉਣੀ ਹੈ ਇਹਦੀ। ਹੁਣ ਲੈ ਕੇ ਜਾਣਾ ਤਾਂ ਇਹਦੇ ਸਰੋਂ ਸਰੋਂ ਕਰਕੇ ਨਹੀਂ ਗਏ। ਉਹ ਤਾਂ ਕਹਿੰਦਾ ਲਿਆ ਸੀਗਾ ਸਰੋਂ ਕੱਢ ਲੈਂਦੇ ਯਾਰ ਉਹਦੀ। ਹੁਣ ਤੂੰ ਬੱਦਲ ਹੋਇਆ ਪਿਆ, ਮੈਂ ਕੱਤਾ ਕਹੀ ਜਾਂਦਾ ਵੀ ਸਰੋਂ ਕੱਢ ਦੋ, ਸਰੋਂ ਕੱਢ ਦੋ। ਮੈਂ ਉਹਦੀ ਕੱਢ ਲੈਂਦੇ ਪਹਿਲਾਂ, ਸ਼ਾਮ ਨੂੰ ਖਿਲਾਉਂਗੇ, ਠੀਕ ਨਹੀਂ?
ਹਾਂ,
ਸਵੇਰੇ ਫਿੱਟ ਹੋ ਜੂਗਾ ਫਿਰ।
ਗੱਗਾ ਡੈਡੀ ਕਹਿੰਦਾ ਜੇ ਦੋ ਟਰਾਲੇ ਹੋਰ ਮਿਲ ਜਵੇ, ਦੋ ਟਰਾਲੇ ਭਰ ਲਿਆ ਮੈਂ ਘਰ ਨੂੰ ਤੂੜੀ ਦੇ।
ਹਾਂ, ਕੱਲ ਰਾਤ
ਮੈਂ ਦਵਾੜਾ ਕਹਿੰਦਾ ਤਿੰਨ ਟਰਾਲੇ ਖਾਂਦੀ ਲਏ ਪਏ ਆ।
ਹਾਂ, ਨਾ ਧੋਤੀ ਅਸੀਂ ਸਵੇਰੇ ਸਾਜਰੇ
ਨਾਲਾ ਭਾਗ
ਹੈਂ, ਤੂੜੀ।
ਸਾਜਰੇ ਧੋਤੀ।
ਝੰਡੀ ਲੈ ਗਿਆ, ਝੰਡੀ ਕੱਢ ਗਿਆ।
ਹਾਂ, ਮੈਂ ਵੀ ਨਾਲੇ ਦਾ।
ਚਲੋ ਉਹਦਾ ਝੰਡੀ ਲੈ ਗਿਆ ਬਈ ਪਿੰਡ 'ਚ।
ਅੱਛਾ,
ਪਹਿਲਾਂ ਤੂੜੀ ਕੱਢ ਕੇ ਪੁੜੀ ਪਹਿਲਾਂ ਮਾਰਤੀ।
ਹਾਂ, ਇੱਥੇ ਦਾਣਿਆਂ ਦਾ ਕੋਈ ਉਹ ਇੱਥੇ ਦਾਣਿਆਂ ਦਾ ਨਹੀਂ ਤਾਂ ਪਤਾ ਹੈਗਾ, ਉਹ ਤੂੜੀ ਸਿੱਟ ਲੈ ਅੰਦਰ।
ਆਪਣੇ ਪਿੰਡ ਹੋਰ ਤਾਂ ਨਹੀਂ ਕੱਢੀ ਕਿਸੇ ਨਾਲੇ।
ਹਾਂ,
ਚਲੋ ਵਧੀਆ, ਉਹ ਐ ਹੋ ਗਿਆ ਨਾ ਜਾਂ ਹੁਣ ਹਰਸ਼ ਵੀ ਸੀਜ਼ਨ ਚੱਲ ਪੈਂਦਾ ਏ, ਇੱਕ ਇੱਕ ਟਰੈਲੀ ਰਹਿ ਜਾਂਦੀ ਆ ਹੁਣ ਉਹਦੇ ਕੋਲ।
ਰੋਗ ਨਹੀਂ ਲੱਗਦਾ ਇਹਨਾਂ ਤੇ, ਥ੍ਰੈਸ਼ਰ ਤਾਂ ਖਾਲੀ
ਹਾਂ,
ਰੋਗ ਨਹੀਂ ਲੱਗਦਾ ਥ੍ਰੈਸ਼ਰ ਤੇ।
ਚੱਲਦਾ
ਜੇ ਥ੍ਰੈਸ਼ਰ 'ਚ ਰੁੱਗ ਲੱਗੇ ਹੋਏ ਕਾਹਦੀ ਗੱਲਾਂ ਹੈ।
ਉਹ ਗੱਲ ਪਤਾ ਕਿਆ ਹੈ, ਦੋਵੇਂ ਪਾਰਟੀਆਂ ਦੂਰ ਵਾਲੇ ਚੱਕਦੀਆਂ ਏ, ਇੱਕ ਨੇੜੇ ਵਾਲੀ ਚੱਕੇ।
ਇੱਕ ਨੇੜੇ ਰਹੇ, ਇੱਕ ਦੂਰ ਰਹੇ, ਫੇਰ ਗੱਲ ਬਣਦੀ ਹੈ।
ਹਾਂ, ਫੇਰ ਗੱਲ ਬਣਨੀ ਏ। ਇਹ ਦੋ ਆ ਹੁਣ ਇਹਨਾਂ ਨੇ ਦੂਰ ਤੇ ਚੱਕ ਲਈ ਜਾਂ ਕੋਲ ਵਾਲੇ ਉਹਨਾਂ ਨੇ ਸੀਣ ਕੱਢ ਦੇਣਾ।
ਫਿਰ ਰੁੱਗ ਵਾਲੇ ਨਾਲ ਵੀ ਜਾਣ ਚਾਹੀਦੀ ਹੈ, ਰੁੱਗ ਨਹੀਂ ਨਾ ਲੱਗਦੇ। ਹਾਂ, ਇਹੀ ਗੱਲ ਤਾਂ ਮੈਂ ਮਾਰਾ ਕਹਿੰਦਾ ਹੁੰਦਾ ਵੀ ਪੂਲੀ ਬੰਨੀ ਵੀ ਹੋਵੇ ਨਾ, ਇੱਕ ਬੰਦਾ ਹੀ ਥ੍ਰੈਸ਼ਰ ਦਾ ਪੂਰੀ ਟੁੱਟਣ ਸਕਦਾ, ਰੁੱਗ ਟੁੱਟਣ ਦੇ ਸਕਦਾ।
ਹਾਂ,
ਇੱਕ ਬੰਦੇ ਉਹ ਤਾਂ ਰੱਖਣੀ ਸਿੱਧੇ ਚੱਕ ਚੱਕ ਕੇ ਮੰਨਦੇ ਨਹੀਂ ਨਾ ਹੈਗੇ ਇਹ।
ਇਹ ਮੰਨਦੇ ਨਹੀਂ ਐ, ਇਹ ਕਹਿੰਦੇ ਪਤਾ ਨਹੀਂ ਇਹ ਹੈ, ਇਹ ਪਤਾ ਨਹੀਂ ਕਿਆ ਗੱਲ।
ਲੈ ਕਹਿੰਦੇ ਬਹੁਤ ਕਹਿੰਦੇ ਸਾਡੇ ਨਾਲ ਤੇ ਕਹਿੰਦੇ ਦਿਹਾੜੀ ਵੀ ਨਹੀਂ ਪੈਣੀ ਜੇ ਪੂਲੀਆਂ ਬੰਨਣੇ ਕਹਿੰਦੇ। ਮੈਂ ਕੱਢਣਾ ਵੀ ਫਾਇਦਾ ਹੋਣਾ।
ਹੋਰ
ਹਾਂ
ਹੈ ਬਾਈ, ਔਖੀ ਆ ਕੱਢਣੀ।
ਹੈ
ਲੋ ਬਾਈ, ਐਤਕੀ ਸੀਜ਼ਨ ਚ ਅਰਸ਼ ਵੀ ਇਹਨਾਂ ਨੇ ਕਣਕ ਪਹਿਲਾਂ ਕੱਢੀ ਆ, ਸਰੋਂ ਬਾਅਦ ਚੋਂ ਕੱਢੀ ਆ।
ਹਾਂ
ਐਤਕੀ ਸਾਰਾ ਕੁਝ ਲੱਗ ਗਿਆ
ਲੱਗੀਆਂ ਬਾਈ ਮਸ਼ੀਨਾਂ ਚ ਟਣ,
ਹਾਂ,
ਫਿਰਨ।
ਮੈਂ ਮਸ਼ੀਨਾਂ ਲੱਗੀਆਂ।
ਇਹ ਕੀ ਪਤਾ ਨਹੀਂ ਅੱਜ।
ਜੱਜੂ ਨਹੀਂ ਚੌਂਤੇ ਵਾਲੇ,
ਜੱਜੂ ਨਹੀਂ ਆ ਇਹ ਹੈਗੀ ਆ ਭੈਣੀ।
ਚੌਂਤੇ ਵਾਲਿਆਂ ਦੀ।
ਜੱਜੂ ਨਾਲ ਦੀ
ਹਾਂ,
ਉਹ ਜਿਹਦੇ ਮਾੜੀ ਮੋਟੀ ਨਰਮ ਜੀ ਹੈਗੀ, ਅਗਲਾ ਕਹਿੰਦਾ ਤੂੰ ਚੱਕ ਪਰੇ ਕਨਵੇੜ ਕੰਮ
ਹੋਰ
ਬਾਈ ਡਰ ਵੀ ਸੱਚਾ ਯਾਰ।
ਨਾਲ ਹੋਰ ਕਿਆ ਯਾਰ,
ਹੋਰ ਯਾਰ ਤੂੰ ਲਾਈ ਅੱਜ ਕਿੰਨੇ ਵਜੇ? ਚਲੋ ਚਲੋ ਚਲੋ।
ਆਪਣਾ ਸੱਕਰੀਆਂ ਦੇ
ਚੱਲੀ ਚਲੋ।
ਹੈ ਨਾ, ਨਵੀਂ ਲੱਤੀ ਦੇ ਨਾ ਇਹ
ਹਾਂ,
ਤਾਂ ਦੇਖੀਏ ਸਰਦਾਣਾ ਦੇਖੀਏ ਕਹੇ ਜਾਈਦਾ
ਨਾ। ਹੋਰ ਆਇਆ ਆਇਆ ਦਿਖਾਈਏ। ਇਹ ਹਾਈ ਗੁੱਲਾ ਏ,
ਹਾਈ ਹੁੱਲਾ ਏ।
ਆਈ ਉੱਲਾ ਹੀ ਹੈ ਇਹ
ਰੰਗ ਦਾ ਤਾਂ ਮੈਨੂੰ ਲਾਲ ਲੱਗਦਾ।
ਹੈ। ਮੈਂ ਕਿਹਾ ਆਈ ਉੱਲਾ ਨਹੀਂ ਇਹ
ਮੈਂ ਕਹਿੰਦਾ ਕਾਲੀ ਹੁੰਦੀ ਯਾਰ ਉਹ,
ਨਹੀਂ ਨਹੀਂ, ਹਾਈ ਹੁੱਲਾ ਏ।
ਹਾਂ, ਆਈ ਉੱਲਾ
ਆ ਤੁਹਾਨੂੰ ਹਾਰੀ ਦੱਸਦਾ ਬਜੇ ਉਹਦਾ ਮੇੜਾ ਜਿਹਾ ਇਹਦਾ।
ਯਾਰ ਉਹ ਤਾਂ ਕਾਲੀ ਹੁੰਦੀ ਆ।
ਉਹ ਨਹੀਂ, ਹਾਈ ਹੁੱਲਾ ਹੀ ਆ।
ਪਰ ਮਧਰੀ ਨਹੀਂ ਹੈਗੀ ਇਹ ਵੀ, ਆਈ ਉੱਲਾ ਹੀ ਹੈ ਇਹ ਵੀ, ਮਧਰੀ ਨਹੀਂ, ਆਈ ਉੱਲਾ ਹੀ ਹੈ। ਚੱਲ ਦੇਖੀ ਆ ਜਾਂਦਾ।
ਆਇਆ
ਗੁੱਲੀ ਡੰਡਾ ਬਹੁਤ ਹੈ ਨਾ ਤੇ
ਚਿੱਪਿਆ ਜਿਹਾ ਹੋਇਆ ਪਿਆ।
ਹੈਗਾ।
ਅਕਾਲ ਤਾਂ ਸੋਹਣਾ ਲੱਗਦਾ ਏ।
ਯਾਰ ਉਹੀ 9 ਦਾ 9 ਕੁਆਂਟਲ ਦਾ ਆਊਗਾ ਇਹਨਾਂ ਦੇ। ਬਾਕੀ ਜਗ੍ਹਾ ਨਹੀਂ ਪਤਾ ਕਿੰਨੀ ਹੈ।
ਉਹ ਵੀ ਆਉਂਦੇ
ਏ ਉਹ ਮਰ ਜਾਓ, ਲਾ ਦੋ ਰੁੱਗ, ਲਾ ਦੋ ਰੁੱਗ ਜ਼ੋਰ ਨਾਲ।
9 ਕੁਆਂਟਲ ਦਾ ਆਊਗਾ। 9 ਕੁਆਂਟਲ ਦਾ ਆਊਗਾ ਯਾਰ।
ਬਹੁਤ ਆ।
ਗੁੱਲੀ ਡੰਡਾ ਵੀ ਦੇਖ ਲੈ ਕਿੱਕਣਾ ਖੜਾ ਹੈ।
ਗੁੱਲੀ ਡੰਡਾ ਦਾ ਪਾ ਕੇ 13 14 ਆ ਜਾਣਾ।
ਇਹ ਸਾਲਾ ਗੁੱਲੀ ਡੰਡਾ ਬਹੁਤ ਔਖਾ ਜਾਂਦਾ ਖੇਤਾਂ ਮਾ ਹੋ ਜਵੇ।
ਇਹਦੇ ਵਿੱਚ ਬੂਟੇ ਸਾਰੇ ਹਰੇ ਹੋ ਗਏ।
ਇਹਦਾ ਗੰਨੇ ਨੇ ਚੱਕਣਾ ਗੁੱਲੀ ਡੰਡਾ।
ਹਾਂ
ਗੰਨਾ ਹੀ ਆ ਉਹਦੇ
ਹਾਂ
ਆ। ਗੰਨਾ ਹੁਣ ਨਿਕਲਣਾ ਜਾਂ ਇਹਨੂੰ ਗੜਾਈ ਗੜੂਈ ਹੋ ਜਾਣੀ ਨਾ। ਇਹਦੇ ਮੈਂ ਕਟਰ ਮਾਰਦਾ ਇੱਕ ਨਹੀਂ, ਕਟਰ ਮਾਰ ਕੇ ਨਾ ਪਾਣੀ ਲਾ ਦੇਵੇ ਬਸ, ਚੁੱਪ ਕਰ, ਐ ਸਾਫ ਹੋ ਜਾਣਾ।
ਕਟਰੇ ਵੱਜਣਾ ਇਹਦੇ ਹੁਣ ਤਾਂ ਉਹਦੇ ਵਾਲੇ ਬਹੁਤ ਫਿਰ ਲੱਗ ਗਏ ਜਿਹੜਾ ਚੱਕਦੇ ਆ।
ਬਾਈਕ ਨੇ ਵੀ ਆਂਦਾ ਲੁੱਟੇ ਆਣੇ।
ਮੈਂ ਕਿਹਾ ਸਾਨੂੰ ਪਹਿਲਾਂ ਪੈਸੇ ਦੇ ਜੇ ਕਰੇ, ਅਸੀਂ ਜੜ ਤੇ ਵੜਾ ਦੇ ਕਰੀਏ, ਉਹ ਵੀ 500 ਇਹਨਾਂ ਦਾ ਵਧਾ ਦੇਣਾ।
ਹਾਂ, ਹੋਰ ਕਿਆ,
ਸਾਰਾ ਖੇਤ ਸਾਫ ਹੋ ਜਾਏ ਕਰਨਾ
ਹੋਰ ਲੱਖਣ ਚੜਿਆ ਹੋਇਆ ਪੂਰਾ ਅੱਜ।
ਪੂਰਾ ਹੀ।
ਭਰ ਗਿਆ ਵਰਮਾ, ਭਰ ਗਿਆ।
ਇੱਧਰ ਤੇ ਮਾਰ ਇਹ ਕੰਮ ਹੁੰਦਾ ਹੈ ਜਾਂ ਕਿੱਲਾ ਹੁੰਦਾ ਵਾ।
ਗਿੱਲਾ ਉਹ ਲੱਗਦਾ ਨਹੀਂ, ਉਹ ਚੱਕਦੀ ਨਹੀਂ ਫਿਰ ਉੱਧਰ ਨੂੰ ਗਿੱਲੇ ਨੂੰ, ਉਹ ਡੱਕਾ ਵਿੱਚ ਆਈ ਜਾਂਦਾ।
ਹੋਰ
ਫਿਰ ਆਉਣਾ ਹੀ ਆਉਣਾ ਬਾਈ, ਜਾਂ ਨਰਮ ਹੈ। ਹਰਾ ਦਾਣਾ ਹਾਲੇ ਸਰੋਂ ਦਾ।
ਦਾਣਾ ਗਿਆ, ਉਹ ਡੰਡਾ ਵੀ ਹਰਾ ਹੀ ਪਿਆ ਵਿੱਚ। ਆਹ ਉਹਦੇ ਉੱਪਰ ਉੱਪਰ ਤੇ ਪੱਕ ਗਈ, ਥੱਲੇ ਰਹਿ ਗਈ।
ਜਿਹੜਾ ਸਰੋਂ ਕੱਢਣੀ ਹੋਵੇ ਇਹਨੂੰ ਖੋਲ ਕੇ ਹੀ ਰੱਖ ਦੇਵੇ। ਇਹ ਸਾਰੇ ਡੱਕੇ ਹੁੰਦੇ ਨਾ ਸਰੋਂ ਚ। ਇਹ ਦੋ ਨਾਟ ਇਹਨਾਂ ਖੋਲਣਾ ਪਿਆ, ਦੋ ਨਾਟ ਇਹਨਾਂ ਦਾ।
ਉਹ ਨਹੀਂ ਉਹ ਵੀ ਕਰਦਾ ਗਿੱਲੀ ਆ ਸਰੋਂ,
ਸਰੋਂ ਵੀ ਗਿੱਲੀ ਹੈ, ਡੱਕਾ ਗਿੱਲਾ ਹੈ, ਦੇਖਣਾ ਚਾਹੀਦਾ।
ਡੰਡਾ ਦੇ ਹਰੇ ਹੋਏ ਵਿੱਚ।
ਨਹੀਂ ਆ ਬਾਹਰ ਮਾਰਾ ਜਾ ਕੇ ਨਾ ਡੱਕਾ ਲਾਉਣਾ ਹੈ। ਕਹਿੰਦੇ ਸਾਫ ਕੇ ਕਹਿੰਦੇ
ਨਾਲ ਦੀ ਨਾਲ ਸਫਾਈ ਹੁੰਦੀ ਬਾਈ ਸਰੋਂ ਦੀ, ਨਾਲ ਦੀ ਨਾਲ।
ਵਧੀਆ, ਉਹ ਨਾਲ ਦੀ ਨਾਲ ਗਹਿਰੇ ਲੱਗ ਜਾਂਦੀ ਆ।
ਆਹੋ ਠੀਕ ਆ, ਜੇ ਇਕੱਠੀ ਪਾਉਂਗੇ ਤਾਂ ਔਖਾ ਲੱਗ
ਠੀਕ ਆ।
ਹਾਂ, ਨਾਲ ਦੀ ਨਾਲ ਉਹ ਕਿਵੇਂ ਕੀਤੀ ਤੇ ਨਾਲ ਦੀ ਨਾਲ ਸਫਾਈ।
ਇਹ ਆਈ ਮੇਰੀ ਗੱਲ ਸੁਣ ਲੈ, ਜਿੰਨੀ ਥੱਲੇ ਹੁੰਦੀ ਉਨੀ ਪਿੱਛੇ ਜਾਂਦੀ ਜਾਂਦੀ ਆ। ਜਾਂ ਪਾਸੇ ਦੇ ਪਿੱਛੇ ਪੱਲੇ ਇਕੱਠੇ ਕਰਦੇ ਆ।
ਤਾਂ ਬਾਅਦ ਵਾਲਾ ਪਾਉਨੇ ਨਾ ਪੂਰੇ ਹੋ ਜਾ ਦੇਖੀ
ਹਾਂ, ਜਾਂ ਮਾਲ ਲੈ ਕੇ ਨਾ ਉਨੀ ਹੋ ਜਾਂਦੀ ਉੱਥੇ।
ਨਾਲ ਹੀ ਝੜਦੀ ਉਹ ਆ। ਮੈਂ ਕਹਿੰਦਾ 20% ਝੜ ਜਾਂਦੀ ਹੋਣੀ ਵਿੱਚੇ ਹੀ।
ਹਾਂ,
ਤੀਆ ਹਿੱਸਾ।
ਮੈਂ ਤਾਂ ਖੋਲਿਆ ਵਾ ਤਾਂ ਇਹ ਬਾਅਦ ਚੋਂ ਕਸਿਆ ਵਾ।
ਹਾਂ, ਖੋਲਿਆ।
ਹਾਂ, ਨਿਬੜ ਗਿਆ।
ਹੋ ਗਿਆ, ਨਿਬੜ ਗਿਆ ਜੀ।
ਨਿਬੜ ਗਿਆ, ਨਿਬੜ ਗਿਆ। ਬਾਹਰ ਲਾ ਕੇ ਫੱਟਾ ਸਾਫ ਕਰਨ ਗਾਹਕ ਹੋਰ ਆ ਗਿਆ ਇੱਕ।
ਇੱਕ ਗਾਹਕ ਹੋਰ ਆ ਗਿਆ ਭਾਈ ਜੱਗਾ।
ਹਰੀ ਹੈ, ਜੱਗੇ ਨੂੰ ਦਿਖਾ ਕੇ ਲਿਆਊਗਾ, ਹਰੀ ਹੈ।
ਹੈਂ? ਜੱਗਾ ਕਹਿੰਦਾ 3 ਦਿਨ ਵੱਢੀ ਗਏ ਇਹ। ਕਹਿੰਦਾ ਜਿਹੜੀ ਪਹਿਲੇ 2 ਦਿਨ।
ਨਹੀਂ ਇੰਨਾ ਤਾਂ ਉਹ ਨਹੀਂ, ਇਕੱਠੀ ਕਢਾ ਲੈਣਾ, ਗਾਹ ਪਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ।
ਹਾਂ,
ਜਿਹੜਾ ਕੁਝ ਨਹੀਂ ਹੁੰਦਾ ਹੈਗਾ, ਮੀਂਹ ਮੂੰਹ ਨਹੀਂ ਆਉਂਦਾ ਹੈਗਾ, ਜੇ ਆ ਵੀ ਗਿਆ ਵੱਡੀ ਦਾ ਕੁਝ ਨਹੀਂ ਵਿਗੜਦਾ ਹੈਗਾ, ਠੀਕ ਨਹੀਂ ਗੱਲ?
ਬਾਕੀ ਬਾਈ ਝਾੜ ਚੈੱਕ ਕਰੋ ਤੁਸੀਂ, ਬਾਕੀ ਗੱਲ ਛੱਡੋ, ਝਾੜ ਚੈੱਕ ਕਰੋ।
ਹਾਂ,
ਹਾਂਜੀ ਜੱਗਾ ਜੀ,
ਤੇ ਤੋਂ ਹਰਾ ਲੱਗ ਗਿਆ।
ਝਾੜ ਵਾਧੂ ਆ।
ਝਾੜ ਵਧੀਆ ਲੱਗਦਾ।
ਹਾਂ, ਝਾੜ
ਹਵਾ ਬਦਲੀ ਜਾਂਦੀ ਆ, ਹਵਾ।
ਹਵਾ ਘੁੰਮਦੀ ਆ ਸਾਲੀ,
ਹਵਾ ਦਾ ਕੰਮ ਖਰਾਬ ਕਰਦੀ ਆ।
ਹਵਾ ਘੁੰਮਦੀ ਆ। ਝਾੜੇ ਕਿਆ ਹੋ ਜਾਂਦਾ, ਝਾੜ ਵਾ ਹੁੰਦਾ ਕਹਿੰਦਾ ਸਾਹਿਬ ਤੋਂ ਕਹਿੰਦਾ
ਜਿਹੜੀ ਢੇਰੀ ਲਾ ਲੈਂਦੇ ਆ, ਉਹਦਾ ਫਰਕ ਪੈ ਜਾਂਦਾ ਏ।
ਹਾਂ ਹਾਂ,
ਉਹ ਕਾਲੀ ਹੋ ਜਾਂਦੀ ਆ, ਉਹ ਆਏ ਹੁੰਦੀ ਨਿਕਲਦੀ ਟਾਈਮ ਬਾਅਦ ਆ ਫਿਰ ਉਹ ਕਾਲੀ ਹੋਣੀ ਜਮਾਂ ਹੀ ਇੱਕ ਜੇ ਆਏ ਕਾਲਾ ਦਾਣਾ ਹੋ ਜਾਣਾ,
ਕਾਲੀ ਹੋ ਜਾਂਦੀ ਉਹਦੇ ਹੈਂ। ਹਾਂ, ਟਾਈਮ ਹੁੰਦੀ ਆ। ਸਾਰੇ ਕਾਲੀ ਆ ਦਾਣਾ ਪਿਆ
ਆਹ ਦੇਖ ਹੁਣ
ਉਹਦਾ ਰੇਟ ਦਾ ਹੀ ਫਰਕ ਪੈ ਜਾਂਦਾ।
ਕਾਲੇ ਦਾਣੇ ਦਾ।
ਕਿੰਨੇ ਤਰ੍ਹਾਂ। ਹਾਂ
ਹਾਂ, ਉਹ ਦਾਣਾ ਬਣ ਜਾਣਾ।
ਬਣ ਜਾਂਦਾ, ਪੱਕ ਜਾਂਦੀ ਸੀ।
ਹਾਂ, ਤੂੰ 2 ਦਿਨ ਤੇ ਲਵਾ ਕੇ ਉਹ ਲੇਵਾ ਲਵਾ ਲਓ, ਠੀਕ ਹੈ? ਹੱਥ ਆਈ ਹੁੰਦਾ ਆਹ ਉਹਦਾ ਕਰੇ ਦਾ
ਹੈ
ਸਰੋਂ ਦਾ ਦੱਸਿਆ ਆਇਆ ਬੰਦ ਆ
ਚੱਕਰ ਜਾਂਦਾ ਭਾਈ, ਕੋਈ ਵੀ ਹੋਵੇ ਮਾੜਾ ਮੋਟਾ ਕਿੰਨੀਆਂ ਪਾਵੇ ਜਾਂ ਹਨੇਰੀ ਆਵੇ, ਹੋਊਗਾ ਕੋਈ।
ਚੱਕਰ ਜਾਂਦਾ।
ਤੇਤੇ ਪਹਿਲਾਂ ਅਸੀਂ ਦੇਖ ਆਏ, ਤੁਹਾਨੂੰ ਤਾਂ ਫੋਨ ਕਰਨਾ ਤਾਂ ਵੀ ਆ ਜਾ।
ਬੜੀ ਖਾਸੀ ਹੋ ਗਈ ਭਾਈ।
ਹਾਂ
ਭਈਏ ਆਏ ਤੇ ਕਹਿੰਦੇ ਕੱਢ ਦਿੰਦੇ, ਮੈਂ ਚੱਲ ਕਹਿੰਦਾ
ਖਾਸੀ ਹੋ ਗਈ ਸਰੋਂ, ਖਾਸੀ ਹੋ ਗਈ।
ਹੈਂ, ਸਰੋਂ ਖਾਸੀ ਹੋ ਗਈ, ਬੱਲੇ ਬੱਲੇ ਹੋ ਗਈ, ਸਰੋਂ ਖਾਸੀ ਹੋ ਗਈ।
ਕਿਆ ਕਹਿੰਦਾ? ਸਰੋਂ ਖਾਸੀ ਹੋ ਗਈ। ਚਲੋ ਸਰੋਂ ਖਾ ਹੋ ਗਈ, ਵਿੱਚ ਗੁੱਲੀ ਡੰਡਾ ਵੀ ਅੱਧਾ ਅੱਧਾ ਗੁੱਲੀ ਡੰਡਾ ਵੀ ਆ ਵਿੱਚੋਂ।
ਹੈਂ, ਚੱਲ ਗੁੱਲੀ ਡੰਡਾ ਵੀ ਤਾਂ ਮਹਿੰਗਾ ਹੀ ਆ।
ਇੰਨਾ ਨਹੀਂ ਹੈਗਾ, ਗੁੱਲੀ ਡੰਡਾ ਵੀ ਮਹਿੰਗਾ ਵਿਕ ਜਾਣਾ।
ਹਾਂ
ਉਹ ਇੰਨਾ ਥੋੜੋ ਯਾਰ ਮਾਰੂ ਲੱਗਣੀ ਆ।
ਬੜੇ ਆ ਠੀਕ ਆ।
ਮਹਿੰਗਾ
ਹਾਲੇ ਇਹਦੇ ਵੀ ਹਰਾ ਦਾਣਾ ਯਾਰ, ਆਈ ਦੇਖ, ਜੇ ਗਲਾ ਲੱਗਿਆ ਹੋਵੇ ਨਾ ਬਣ ਤਾਂ ਜਾਂਦੀ ਹੈ, ਗਲਾ ਨਿਕਲਦਾ ਟਾਈਮ ਬਾਅਦ ਆ।
ਗੁੱਲੀ ਡੰਡਾ ਬਹੁਤ ਟਾਈਮ ਹੁੰਦਾ।
ਹਾਂ,
ਉਹ ਜਿਹਨੇ ਘਰਾਂ ਰੱਖਣੀ ਉਹਨੂੰ ਕੀ ਫਾਇਦਾ ਕਿ ਨਹੀਂ?
ਆਹੋ, ਫਰਕ ਰੇਟ ਦਾ ਫਰਕ ਪੈਂਦਾ ਥੋੜਾ ਜਿਹਾ।
ਜਿਹਨੇ ਵੇਚਣੀ ਉਹਨੂੰ ਆ, ਵਿਕਣੀ ਹੈ ਕਿ ਕੁਆਂਟਲ ਵੇਚ ਜੂਗੀ।
ਹਾਂ, ਆਹੋ, ਘਰੇ ਸਰਨਾ।
ਹਾਂ,
ਘਰੇ ਸਾਰਨਾ।
ਤਰਪਾਲਾਂ ਮਾਰਤੀਆਂ ਉੱਪਰ।
ਉਹ ਲੋਟ ਆ ਹੁਣ।
ਉਹ ਵਧੀਆ ਰਹਿਣਾ ਉਹਨੇ।
ਜੇ 5-6 ਹਫ਼ਤੇ ਨੂੰ ਕੱਢ ਲਵੇ ਹੁਣ।
ਕਦੇ ਕੱਢ ਲਵੇ ਉਹਦੇ। 5, 10 ਕੱਢ ਲਵੇ। ਵਿੱਚ ਪਾਣੀ ਨੀ ਪੈਣਾ ਉਹਦੇ।
ਪਾਣੀ ਨੇ ਕੰਮ ਖਰਾਬ ਕਰ ਦੇਣਾ।
ਜਿਹੜਾ ਥੈਲਾ ਲੱਗ ਗਿਆ ਪਾਣੀ ਦਾ, ਉਹਨੇ ਸੁੱਕ ਜਾਣਾ।
ਤੇ ਮੈਂ ਤਾਂ ਪਾਣੀ ਪੈ ਜਾਂਦਾ, ਦੇਖ ਲੈ ਕਿਆ ਹੋਣਾ।
ਗਰੇ ਉਹ ਬੰਦ ਹੀ ਲਾਉਣਾ। ਇਹ ਗਰਾ ਹੁਣ ਐਨ ਥੋੜੇ ਬਚਾ ਕੇ ਲਾ ਗਰਾ। ਵੱਧ ਰੱਜ ਤੇ ਲਵਾ ਦੇ ਗਰਾ। ਹਾਂ, ਬਾਕੀ ਸਰੋਂ ਬਹੁਤ ਕੰਮ ਦੀ ਆ, ਨਿਕਲਦਾ ਟਾਈਮ ਨਾਲ ਹੈ ਗਰਾ। ਐਡਾ ਫਰਕ ਪੈਂਦਾ। ਇਹਦਾ ਜਾਨੀ ਛੇਤੀ ਕੰਮ ਹੋ ਜਾਂਦਾ।
ਇਹਦਾ ਦੇਖੋ ਬਹੁਤ ਪਾਣੀ ਤੇ ਨਿਕਲਦਾ ਹੋਣਾ।
ਦੇਖ ਲਓ। ਉਹ ਥੱਲੇ ਰੁੱਗ ਦੇਖਿਆ, ਇਹੋ ਜਿਹਾ ਪਿਆ ਰਾ।
ਇੱਧਰ ਹਰੀ ਆ।
ਦੇਖ ਲਓ, ਪਰਾ ਸੁੱਕੀ ਆ ਤੇ ਕੱਢਣੀ ਕੱਢ ਲਾ ਭਾਈ, ਅੱਛਾ ਹੋ ਗਿਆ। ਪਹਿਲਾਂ ਕੱਢਾ ਇੰਨਾ ਫਰਕ ਹੋਣਾ। ਨਾ, ਨਾ, ਬਾਅਦ ਵਿੱਚ
ਪਰ ਵੱਢੀ ਤੇ।
ਹਾਂ,
ਦੇਖ ਲੈ ਇੱਕ ਵਾਰ ਜਾ ਕੇ।
ਜਾ ਕੇ ਦੇਖ ਕੇ ਆਓ, ਜਾਓ।
ਆ ਚੱਲੀਏ। ਆਇਆ ਓਏ।
ਚੱਲ ਬਾਈ ਅੱਗੇ।
ਸਾਡੀਆਂ ਉਹ ਨਹੀਂ ਸੁੱਕੀਆਂ।
ਇਹ ਥੱਲੇ, ਚਾਚੇ ਥੱਲੇ ਚੱਲ ਪਈਆਂ ਇਹ।
ਥੱਲੇ ਚੱਲ ਪੈਣਾ ਨਾ ਨੈਣ। ਥੱਲੇ ਤੇ ਵੱਢ ਦੇਵੇ ਇਹਨੂੰ, ਥੱਲੇ ਤੇ ਚੱਲ ਪੈਣੀ ਆ। ਇੱਧਰ ਪਾਣੀ ਪਾਤਾ ਹੈ। ਕਿਆ ਪਤਾ ਇਹਨਾਂ ਦਾ। ਆਹ ਹੁਣ ਮੇਰੀ ਗੱਲ ਸੁਣ, ਕੱਚੀ ਗੰਨੇ ਮਸ਼ੀਨ ਠੀਕ ਹੈ ਕਿ ਪਾਣੀ ਲੱਗੀ ਹੋਈ ਆ? ਇਹਦਾ ਰਾਹ ਛੱਡਿਆ ਹੋਣਾ ਪਾਣੀ ਹੈ ਨਾ। ਲੈ, ਐਂ ਵੀ ਦਵਾ ਕੇ ਦਿੰਦੇ। ਯਾਰ, ਦੇਖਦੇ ਤਾਂ ਨਹੀਂ ਇਹ।
ਜਿਹੜਾ ਨਿੱਗਰ ਜਿਹਾ ਰੁੱਗ ਆ, ਉਹ ਦੇਖ ਲੈ ਜੱਗੇ ਚੱਕ ਕੇ।
ਹਾਂ, ਤੇਰਾ ਕੁਛ ਨਹੀਂ, ਆਹ ਇੰਨੀ ਕੁ ਵੱਢ ਹੋਈ ਸੀ ਪਹਿਲਾਂ।
ਆਹਾ ਜੱਗੇ ਤੇਰੇ ਆ।
ਯਾਰ, ਇਹ ਤੂੰ ਕਹਿ ਰਿਹਾ ਕਰੂੰਗਾ ਭੈਣ ਚੋਦ ਤੈਨੂੰ। ਸਾਰਾ ਜਰਾ ਖੇ ਖਰਾਬ ਹੋ ਜਾਣਾ ਕੰਮ। ਹੈ ਨਾ?
ਹਾਂ।
ਦੇਖ ਲਾ, ਲੱਖ ਟੋਟੇ ਭਰ ਲੂੰਗੇ।
ਸਾ ਇਹਨਾਂ ਨੂੰ ਕਿਆ ਹੈ? ਰੋਜ਼ ਕਰਾਈ ਆ ਕਿਆਰਾ ਕਿਆਰਾ।
ਨਰਮ ਆ।
ਨਰਮ ਹੈ ਭਾਈ, ਕੋਈ ਫਾਇਦਾ ਨੁਕਸਾਨ ਹੋਣਾ ਇਹਦਾ ਕੁਝ ਨਹੀਂ ਹੈਗਾ।
ਹਾਂ, ਨਾ ਮੈਂ ਜਗ੍ਹਾ ਖੜੇ ਜਾ ਤੂੰ।
ਚੱਲ ਦੇਖੀ ਜਾਂਦੇ ਉੱਪਰਲੇ ਦੇ ਭਰੋਸੇ ਆ।
ਨਾ ਤਾਂ ਡੱਕਾ ਬਹੁਤ ਆਉਣਾ ਵਿੱਚ। ਹਾਂ, ਬਹੁਤ ਪਈਆਂ ਸਾਰਾ ਵੱਡੇ, ਨਰਮ ਹੈ।
ਨਰਮ ਆ ਭਾਈ ਜੱਗਿਆ।
ਤੇਰੀ ਇਕੱਠੀ ਨਿਕਲ ਜਾਣੀ ਹੈ, ਪਰਸੋਂ ਚੌਥੋਂ ਕੱਢੀ, ਇਕੱਠੀ ਸਾਰੀ ਨਿਕਲ ਜਾਣੀ।
ਮੇਰੀ ਬਿਜਾਈ ਥੋੜੀ ਲੇਟ ਹੋਈ ਹੋਈ ਆ, ਉਹਦਾ ਫਰਕ।
ਹਾਂ, ਉਹਦੇ ਤੈਨੂੰ ਮੈਂ ਦੱਸ ਦਿੰਦਾ, ਉਹਦੇ ਵੀ ਤਾਂ ਸੁੱਕ ਗਈ ਉਹਦੀ ਸਰੋਂ ਤੇ ਨਾ ਉੱਪਰ ਤੇ ਵੱਡੀ ਵੀ ਜਮਾਂ ਹੀ ਉਹ।
ਉਹ ਵੀ ਜਿਹੜੀ ਤੜੀ।
ਇੱਕ ਥਾਲੀ ਛਿੱਦੀ ਦੀ ਥੋੜੀ ਜੀ।
ਹਾਂ, ਤੇਰੇ ਵਾਲੀ ਤਕੜੀ ਆ ਸਰੋਂ।
ਸਰੋਂ ਇਹ ਤਕੜੀ ਹੈ ਤੇਰੇ ਵਾਲੀ ਤਾਂ। ਤੇਰੇ ਵਾਲੀ ਮੈਂ ਗੁੱਲੀ ਦਾ ਡੱਕਾ ਵੀ ਨਹੀਂ ਹੈਗਾ, ਉਹਦੇ ਗੁੱਲੀ ਬਹੁਤ ਆ।
ਜਗ੍ਹਾ ਪਾਣੀ ਲਾਤਾ।
ਪਾਣੀ ਨੇ ਵੀ ਲਾਤਾ ਤੇ ਵਧੀਆ।
ਪਾਣੀ ਮੈਂ ਨਹੀਂ ਲਾਇਆ, ਪਾਣੀ ਇਹਨੇ ਢੱਕਣ ਖੁੱਲਾ ਹੋਣਾ, ਉਹ ਗੰਨਾ ਇਹ ਵੀ ਭਰਤਾ ਮਤਲਬ।
ਉਧਰ ਕਾਲਾ ਵੀ ਭਰਿਆ ਹੋਇਆ ਥੱਲੇ।
ਕਾਲਾ ਕਾਲਾ।
ਉਹ ਪਾਵਰ ਆਉਂਦੀ ਉਹ ਲਾਈਟ ਰਾਤ ਨੂੰ ਮੈਂ ਕਿਆ ਕਰੇ
ਰਾਤ ਨੂੰ ਲਾਈਟ ਆਉਂਦੀ ਬਾਈ, ਨੀਂਦ ਵੀ ਨਹੀਂ ਆਉਂਦੀ।
ਅੱਛਾ।
ਹੈ।
ਨੀਂਦ ਆਉਂਦੀ ਨਹੀਂ ਹੈਗੀ ਜੇ ਬੰਦੇ ਨੂੰ ਫਿਕਰ ਹੋਵੇ ਵੀ
ਹਾਂ,
ਹਾਂ, ਬਿਲਕੁਲ।
ਦੂਏ ਦੀ ਫਸਲ ਨਾ ਭਰ ਜਵੇ।
ਸਹੀ ਗੱਲ।
ਠੀਕ ਨਹੀਂ ਗੱਲ?
ਫੜ ਕੇ ਭਰਦਾ।
ਚੱਲ ਹੁਣ ਤਾਂ ਗੰਨੇ ਗੰਨੇ ਜਾ, ਕੋਈ ਚੱਕਰ ਨਹੀਂ।
ਹੋਰ ਫੜ ਕੇ ਭਾ ਲੈ, ਗੇੜਾ ਮਾਰ ਲੈ, ਟਾਈਮ ਬੈਲ ਲਾ ਕੇ ਯਾਰ।
ਅੱਜ ਅਨੰਦਪੁਰ ਸਾਹਿਬ ਪਹੁੰਚੇ ਹੋਏ ਆ ਯਾਰ।
ਹਾਂਜੀ,
ਅੱਜ ਗਏ ਵੇ ਗੁਰੂ ਦੇ ਲਾਡਲੀਆਂ ਫੌਜਾਂ ਅਨੰਦਪੁਰ ਸਾਹਿਬ, ਗੁਰੂ ਦੇ ਚਰਨਾਂ 'ਚ ਗਏ ਵੇ ਅੱਜ।
ਗੁਰੂ ਦੇ ਚਰਨਾਂ 'ਚ ਗਏ ਵੇ ਅੱਜ। ਚੱਲ ਭਾਈ, ਉਧਰ ਵੀ ਨਿਬੜਿਆ।
ਨਿਬੜ ਗਿਆ ਕੰਮ ਉੱਧਰ ਵੀ ਮਾਰਦੀ ਬੌੜ।
ਹਾਂ,
ਕੁਝ ਨਹੀਂ ਫਰਕ ਪੈਂਦਾ ਜੱਗੇ, ਨੁਕਸਾਨ ਹੋਣਾ ਸਾਲਾ ਹੈ ਕਿ ਨਹੀਂ?
ਉਹਨੇ ਹੋਰੇ ਗਾਣਾ ਜਿਹਾ ਬਣਾ ਲੈਣਾ।
ਹਾਂ, ਗੁਰੂ ਨੇ ਕੀ ਰੱਖ ਲੈਣੀ ਉਹਨੇ ਫਿਰ।
ਜਿਹੜੀ ਜਿਹੜੀ ਗੱਲ ਸੁੱਕੇ ਜਾ, ਸੁੱਕੇ ਜੇ।
ਕਿਆ ਫਾਇਦਾ ਕੀ ਖਰਾਬਾ ਕੋਈ ਫਾਇਦਾ।
ਹਾਂ,
ਗੰਨਾ ਗੰਨਾ ਤੇਰਾ ਵੀ ਵਧੀਆ ਫੁੱਟਿਆ ਆਇਆ ਦਾ ਤੈਨੂੰ ਕਹਿ ਕੇ
ਕਰਦਾ ਅੱਧ ਬਰਿੰਡਾ ਜਾਂ ਮੇਰਾ ਹੈ
ਗੰਨਾ ਤੇਰਾ ਬਹੁਤ ਘੈਂਟ ਜੰਮਿਆ ਹੋਇਆ।
ਗੰਨਾ ਬਹੁਤ ਵਧੀਆ ਗੰਨਾ ਕਾਇਦੇ ਬਹੁਤ ਸਾਰਾ ਫੁੱਟਿਆ।
ਕਾਲੇ ਦੇ ਦੇਖ।
ਬਾਹਰ ਇਹਦਾ ਆਏ ਦਾ ਆਏ ਖੜਾ ਜਿਹੜਾ ਜੌਂ ਬੀਜੇ ਬੰਦੇ ਆ ਹੈ।
ਹਾਂ, ਇਹ 88 ਹੁੰਦਾ ਸਾਲਾ।
ਉਹ ਭਰੇ ਦਾ ਮਾਂ ਸਵਾਰ ਕੇ ਹੁਣ
ਇਹ ਤਾਂ ਨਾ ਜੇ ਇੱਕ ਵਾਰ ਪਰ
ਤੇ ਹੁਣ ਤੂੰ ਭਾਈ ਇੱਧਰ ਨਿਗਾਹ ਰੱਖੀ।
ਤਾਂ ਆਇਆ, ਮੈਂ ਕਿਹਾ ਫੁੱਕ ਜੂ ਕੱਖ ਹੋਰ।
ਇਹ ਤੇਰਾ ਖਾਸਾ ਗੰਨਾ ਭਰਿਆ ਵੇ ਇਹਨਾਂ ਨੇ
ਹੈ ਜੱਗੇ,
ਖਾਸਾ ਭਰਤਾ, ਖਾਸਾ ਭਰਤਾ ਗੰਨਾ, ਉਹੀ ਕਹਿੰਦਾ ਭਰ ਦਵਾਂ ਇਹਨੂੰ।
ਹੈ।
ਆ ਤਾਂ ਜੇ ਕਿਤੇ ਸੀਡ ਹੋ ਜਵੇ ਗੰਨਾ,
ਭਰ ਦੇ ਹੁਣ ਇਕੱਠਾ ਹੀ।
ਅੱਧ ਬਰਿੰਡਾ ਜਾ।
ਆ ਤਾਂ ਗੰਨਾ ਜੇ ਕਿਤੇ ਸੀਡ ਹੋ ਜਵੇ ਨਾ ਹਲਾਂ ਨਾਲ।
ਕਿਹੜਾ ਇਹ?
ਹਾਂ, ਤੂੰ ਦੇਖੀ ਜੇ ਕਿਹੜਾ ਭੜੂਸੇ ਪਾਉਂਦਾ।
ਇਹਨੂੰ ਪਾਣੀ ਲਾ ਕੇ ਤੇ ਮੈਂ ਕੱਖ ਦੀ ਹੋ ਜਵੇ ਸਪਰੇ, ਉਹਦੇ ਬਾਅਦ ਗੜਾਈ ਦੀ ਲੋੜ ਹੀ ਨਹੀਂ ਇਹਨੂੰ।
ਪਾਣੀ ਦਾ ਲੱਗ, ਪਾਣੀ ਲੱਗ ਗਿਆ, ਹੁਣ ਤੂੰ ਸੀਡ ਦੇਣਾ ਬਣੇ ਇਹ।
ਪਾਣੀ ਤਾਂ ਮੂਹਰੇ ਮੂਹਰੇ ਹੀ ਹੈਗਾ
ਨਾ ਨਾ, ਇਹਨੇ ਹੀ ਭਰਿਆ ਹੋਇਆ।
ਤੇ ਜਿਹਨੇ ਵੀ ਕੁੜੀ ਨੇ ਬੂਟੇ ਨੂੰ ਲਵਾਤਾ।
ਹਾਂ, ਲੈ ਇੱਧਰ।
ਇਹਦਾ ਫਰਕ ਬਹੁਤ ਪੈਂਦਾ ਬੂਟੇ ਨੂੰ ਸੇਕ ਦਾ।
ਚੱਲ।
ਲੱਗੂਗਾ ਹੁਣ ਗਾਹਾਂ ਨੂੰ ਪਤਾ ਲੱਗਣਾ ਇਹਦਾ। ਇੱਥੇ ਫਾਂਟ ਦੀ ਬਣ ਜਾਣੀ ਸਿੱਧੀ ਉੱਪਰ ਫਿਰ ਸਹੀ ਸੇਕ ਦੀ ਉਹ ਬਣਦੀ ਹੈ। ਸਫੈਦਾ ਸਫੈਦਾ ਸੇਕ ਝਾਲੀ ਨਹੀਂ ਚੱਲਦਾ ਹੈਗਾ।
ਹਾਂ, ਇਹਨਾਂ ਨੇ ਹੋਰ ਆ, ਇਹਦੇ ਗਰੋਥ ਘਟ ਜਾਣੀ, ਰੁਕ ਜਾਣੀ। ਉਹ ਨਹੀਂ ਸੁੱਕਣੇ ਹੈਗੇ ਜੱਗੇ ਇਹ। ਉਹ
ਉਹ ਫਾਂਟ ਦੀ ਬਣ ਜਾਂਦੀ ਜਿੱਥੇ ਸੇਕ ਲੱਗ ਗਿਆ ਨਾ, ਉਹ ਥੋੜੀ ਫਾੜੀ ਉਹ ਬਣ ਜਾਣੀ ਤੇਰੇ ਤੇ।
ਜਿਹੜਾ ਪੋਲੀਓ ਹੋਇਆ ਹੁੰਦਾ ਐ ਹੋ ਜਾਣਾ।
ਆਏ ਦੋ ਥੱਕ ਦੁਬਾਰਾ ਭਰਨਾ ਉਹਦੇ ਚ, ਫਿਰ ਭਰ ਜਾਣਾ, ਦੁਬਾਰਾ ਭਰਨਾ, ਬੂਟਾ ਖੜ ਜਾਂਦਾ, ਹੋਰ ਕੁਛ ਨਹੀਂ।
ਹਾਂ,
ਚਲੋ
ਸਾਜਰੇ ਸਾਜਰੇ ਲਾਉਣੀ ਚਾਹੀਦੀ ਤਾਂ।
ਕਿਆ ਬਣਦਾ।
ਬਾਕੀ ਨੇਰਾ ਜਿਹਾ ਤਾਂ ਲੱਗ ਗਿਆ ਹੁਣ ਚਾਚੇ।
ਚੱਲ ਭਾਈ ਹੁਣ ਕਿਆ ਕਰਨਾ ਹੈ।
ਕਰਕੇ ਜਾਊਗਾ ਉਹ, ਕਿਆ ਕਰੀਏ ਇਹਦੇ ਮੂਹਰੇ।
ਹਾਂ,
ਆਹ ਇਹਨੇ ਆਪਣੀ ਮਰਜ਼ੀ ਨਾਲ ਚੱਲਣਾ।
ਅਸੀਂ ਤਾਂ ਪੱਲੇ ਹੀ ਅੱਡ ਸਕਦੇ, ਹੋਰ ਤਾਂ ਕੁਝ ਨਹੀਂ ਕਰ ਸਕਦੇ
ਬਿਲਕੁਲ ਜੀ, ਬਿਲਕੁਲ।
ਆ ਵੀ ਭਾਈ ਨਾ ਪਾਈ,
ਹੂੰ
ਵੀ ਨਾ ਪਾਈ ਭਾਈ।
ਸਾਡੇ ਬਾਰੇ ਸੋਚ ਲੈ ਕੁਛ, ਜ਼ਿਮੀਦਾਰਾਂ ਬਾਰੇ,
ਹੂੰ
ਹਾਂ,
ਹੈ ਕਿ ਨਹੀਂ?
ਹੋਰ ਹੋਰ
ਦੇਖਦੀ ਵਿਚਾਰੀ 6 ਮਹੀਨੇ ਦੀ ਮਿਹਨਤ ਕਰੀ ਤੀ, ਹੁਣ ਪਈ ਆ ਖੇਤ ਮਾ, ਹੈ ਕਿ ਨਹੀਂ?
ਮਿਹਨਤ ਆ।
ਹੋਰ
ਆ ਪਈ ਆ ਤੇ
ਆ ਪਈ ਆ ਖੁੱਲੇ ਸਮਾਨ ਥੱਲੇ।
ਆ ਪਈ ਆ। ਇਹ ਬਾਈ ਇੱਕ ਕੀਣੀ ਨਹੀਂ ਝੱਲਣੀ ਨਾਲੇ ਇਹਨੇ।
ਇਹਨੇ ਕਿੱਥੇ ਚੱਲਣੀ ਆ? ਇਹ ਤਾਂ ਨਰਮ ਚੀਜ਼ ਹੈ ਯਾਰ।
ਨਾ, ਨਾਜ਼ੁਕ ਚੀਜ਼ ਹੈ ਜਮਾਂ ਹੀ।
ਚਲੋ।
ਮਹਾਰਾਜ ਦੀ ਮਰਜ਼ੀ।
ਹੋਰ ਜੋ ਕਰਤਾ ਉਹਨੇ ਵਧੀਆ ਹੀ ਆ।
ਤੇਰਾ ਕੁਇੰਟਲ ਫੇਰ ਹੋ ਗਈ ਤੀ ਸਾਲੀ, ਹਿਸਾਬ ਲਾ ਲਾ ਤੂੰ।
ਐਹਣ ਦੀ ਗਿਰ ਗਈ ਉੱਪਰ ਤੇ ਐ ਲੱਗਦਾ ਤਾਂ ਵਿੱਚ ਚਿੱਟੀ ਹੋ ਗਈ, ਐ ਹੋ ਗਿਆ ਤਾਂ ਦੇਖ।
ਜਾਂ ਕਹਿੰਦੇ ਆਲੇ ਹੈ ਨਾ ਝਾੜਤੀ।
ਵੀਡੀਓ ਭੇਜ ਦੇ ਕਾ ਕੋ ਭੇਜ ਦੇ ਹੁਣ ਤਾਂ ਭੇਜ ਦੇ ਹੁਣ
ਆਏ ਥੱਲੇ ਥੱਲੇ ਰੁੱਗ ਪਏ ਤੇ ਮਹਾਰਾਜ।
कितना?
ਸਾਈ ਉਹਨੂੰ ਭੇਜ ਦੇ ਮੈਂ ਵੀਡੀਓ।
10 कुंटल जो है ना,
ਸਾਹਿਬ ਜੀ, ਉਹ ਤਾਂ 50 ਨਹੀਂ ਬੰਦੇ ਲਾ ਕੇ ਥੱਲੇ ਬੰਨ ਵਿੱਚੇ ਕਰਿਆ ਵਾ ਥੱਲੇ।
ਆ ਆ ਦੇ।
ਥੱਲੇ ਉਹ ਦੇਖ ਸਾਰੇ ਚਿੰਬੜ ਗਏ।
ਹਾਂ
उसका भी नहीं।
ਪਾਲੋ ਪਾਲੋ।
ਹਾਂ,
ਉਹ ਫਿਰ ਦੂਰ ਤੀ ਉਹ ਸਰੋਂ ਜਿੰਨੀ ਚਿੱਟੀ ਹੋਊਗੀ ਨਾ
ਓ ਭਾਈ, ਕੋਲ ਲੇਬਰ ਦਾ ਫਰਕ ਆ, ਕੋਲ ਲੇਬਰ ਦਾ ਫਰਕ ਆ
ਫਰਕ ਆ ਜੀ ਫਰਕ।
ਗੱਲ ਆ ਤਾਂ
ਭਾਈ ਇਹ।
ਉਹ ਤਾਂ ਹੈ ਉਹ ਆ ਮੇਰਾ,
ਬਿਲਕੁਲ।
ਆ
ਉਹ ਤਾਂ ਹੈ ਉਹ ਮੈਨੂੰ ਆਪ ਕਹਿ ਕੇ ਆਏ ਆ ਜਾ ਕੱਢ ਦੀ ਮੇਰੀ ਵੀ ਕਹਿੰਦੇ
उसका
ਹਾਂ,
ਮੈਂ ਹਰੀਓ ਕੱਢ ਦੂੰਗੇ। ਮੈਂ ਤਾਂ ਇਹਨੂੰ ਕਿਹਾ ਵੀ ਨਰਮ ਆ।
ਤੇ ਪਹਿਲਾਂ ਦੇ ਗਏ ਅਸੀਂ, ਤੈਨੂੰ
ਅਰੇ ਦੇਖ
सरना का है।
ਦੱਸ ਕਹਿਣਾ ਤਾਂ ਵੀ ਆ ਜਾ।
ਦੇਖ ਦੇ ਉਧਰ ਨੂੰ ਗੱਡੀ
ਆ ਕਹਿੰਦਾ ਆ ਜਾ ਪੱਲੀਆਂ ਲੈ ਕੇ ਆਇਆ, ਆ ਜਾ ਸਮਾਨ ਹੈਗਾ ਸਾਰਾ ਕੁਝ ਹੈਗਾ, ਬੰਦੇ ਵੀ ਉਹੀ ਕਹਿੰਦਾ
वो सन्नू हमें आ जा चल फिर।
ਆ ਆ ਜਾ ਆ ਜਾ।
ਹਰੀਓ ਕੱਢ ਦੇਣੀ ਹੁਣ।
ਦੇਖ ਲੈ
ਉਹ ਇਹਦਾ ਕੁਛ ਨਹੀਂ, ਇਹਨੇ ਚੱਲੀ ਜਾਣਾ, ਇਹਨੇ ਗੁੰਨ ਕੇ ਰੱਖ ਦੇਣੀ।
ट्रैक्टर वाले नु 10 जो
ਤੇਰਾ ਕੁਝ ਨਹੀਂ ਜਾਣਾ, ਇਹ ਕੱਢਣੇ ਵਾਲਾ ਦਾ ਕੁਝ ਨਹੀਂ ਜਾਣਾ, ਨੁਕਸਾਨ ਮੇਰਾ ਹੋਣਾ,
ਮੇਰਾ ਜਾਣਾ ਜੋ ਜਾਣਾ ਹੈ।
ਤੇਰਾ ਸਾਰਾ ਹੀ ਦਾਣਾ ਗੁੰਨ ਦੇਣਾ ਉਹਨੇ।
ਮੇਰਾ ਨੁਕਸਾਨ ਹੋਣਾ।
ਅਸੀਂ ਤਾਂ ਤੇਰਾ ਫਾਇਦਾ ਕਰੂੰਗੇ, ਮੈਨੂੰ ਕਿਹਾ ਹੁਣ ਕੱਢਾ ਲੈ ਮੇਰੇ ਵੱਲ ਤਾਂ ਇੱਥੇ ਲਾ ਦੇਣਾ ਮੈਂ।
मैं सवेर में बोलिया ना, सवेर नु इनु 10 ही आज नहीं होगा।
ਉਹ ਯਾਰ ਕੁਛ ਨਹੀਂ ਵਿਗੜਦਾ ਇੱਕ।
ਉਹ ਸੋਚਣ ਕੇ ਨਹੀਂ ਮਾਰਾ।
ਮੈਂ ਕਦ ਕਿਹਾ ਵੀ ਕੱਢ ਦੇ? ਮੈਂ ਤਾਂ ਕਿਹਾ ਹੀ ਨੀ, ਤੂੰ ਆਇਆ ਆਪ
ਉਹ ਇੱਕ ਸਾਲ ਬਾਈ ਮੇਰੇ ਸਰੋਂ ਪਰ ਐਹਣ ਵੀ ਪੈ ਗਈ ਸੀ
मगर हमारा सरदार
ਹਾਂ
ਰੇਤੇ 'ਚ,
नहरी नहीं बोलता है।
ਹਾਂ
ਪੂਰੀ ਹਵਾ ਨਾਲ ਐਹਣ ਗਿਰ ਲਈ ਐ ਨਾ,
ਡੈਡੀ ਬੋਲ
ਹਾਂ,
ਠੀਕ ਹੈ।
ਜਿਹੜਾ ਕਿਸਮਤ ਮਾ ਲਿਖਿਆ ਵਾ ਕਿਤੇ ਨਹੀਂ ਚੱਲਿਆ।
ਐ ਲੱਗਦਾ ਤਾਂ ਵੀ ਸਾਰੀ ਝਾੜਦੀ ਸਰੋਂ।
ਜੋ ਤੇਰੀ ਕਿਸਮਤ ਚ ਨਹੀਂ, ਉਹ ਤੇਰੇ ਜਾਂਦਾ ਜਾਂਦਾ ਟਰੇਲੀ ਚ ਵੀ ਗਿਰ ਜਾਣਾ।
ਬਹੁਤ ਜ਼ਿਆਦਾ ਨਹੀਂ ਲੱਗਦਾ ਅੱਗੇ ਜੇ ਮੈਂ ਤੇ ਚੱਲੇ ਜਾਣਾ, ਅੱਗੇ ਜੇ ਮੈਂ ਪਾਇਆ ਵੀ ਚੱਲ ਜਾਣਾ।
ਹਾਂ ਬਿਲਕੁਲ
ਫੇਰ ਵੀ 10 11 ਕੁਇੰਟਲ ਸਰੋਂ ਹੋ ਗਈ ਸੀ 6 ਵਿੱਘੇ ਚੋਂ, ਨਾਲੇ ਐਹਣ ਪੈ ਲਈ ਸੀ
ਹੋ ਜਾਂਦੀ ਆ
आराम से।
ਉੱਥੇ। ਤੁਸੀਂ ਕੱਢੀ ਜਦ ਮੇਰਾ ਪਤਾ ਨਹੀਂ ਤੁਸੀਂ ਤੇ ਭਾਈ ਨਾ ਤਈਏ ਨਾ ਹੀ ਤੇ ਬਹੁਤ ਸਰੋਂ ਨਿਕਲਦੀ ਜਦ ਉੱਥੇ ਤੇ।
किसका? हाँ बताओ। सेवा इसमें भी एक बार बहुत ही है।
ਇੱਥੇ ਬਹੁਤ ਸਰੋਂ ਹੋਈ ਸੀ ਕਰਮਜੀਤ ਵਾਲੇ 'ਚ।
ਸਰਸੋਂ।
ਸਰਸੋਂ ਕਾ
ਗਾਂ 2 ਕਿੱਲੇ ਲਾਉਣੇ ਸਰਸੋਂ ਦੇ ਬੂਟੇ ਲਾ ਕੇ ਕੱਤ ਕੀ ਗੰਨਾ ਬੀਜ ਕੇ।
ਬੂਟਾ ਕੱਤ ਕੀ ਕਰਨਾ ਜੇ ਬੂਟਾ ਫਾਇਦੇ ਚ ਹੈ।
ਬੂਟਾ ਕੱਤ ਕੇ
ਹਾਂ,
ਪੱਤੇ ਆਏ ਨਾ, ਹੁਣ ਪਾਣੀ ਲੱਗਦਾ ਸਰੋਂ ਨੂੰ, ਦੋ ਦਿਨ ਪਾਣੀ ਲੱਗ ਜਾਂਦੇ।
ਹਾਂ ਆ ਦੇਖ ਲੈ ਕੋਈ ਬੂਟਾ ਨਹੀਂ ਸੁੱਕਿਆ ਸਾਡਾ, ਆ ਜਿਹੜੇ ਹੁਣ ਲਾਏ ਇਹ ਸੁੱਕ ਗਏ।
ਹਾਂ,
ਉਹਦਾ ਫਿਰ ਟਾਈਮ ਲਾਊ।
ये सुख होगा नहीं,
ਇਹ ਆ ਬੂਟਾ ਫਿਰ ਲੱਗੇ ਹੀ ਮਾ ਤੇਰਾ ਇਹਦੇ ਚ
ਔਰ ਇਹਦਾ ਸਾਹਿਬ ਜੀ ਤਾਂ ਕਿਹੜਾ ਸੁੱਕਿਆ ਉਰੇ ਕੱਟ ਕੀ
ਫਰਵਰੀ ਆ।
ਜਨਵਰੀ ਚ
ਗੰਨੇ ਵੱਢ ਚ ਆਪਣਾ
ਹਾਂ ਆ
टाइम मालूम लग गया था,
ਗੰਨਾ ਮੁੰਡੇ ਚ
ਜੱਗੇ
निकल गया था तो
ਮੁੰਡੇ ਚ।
ਮੈਂ ਕਹਿੰਦਾ ਗਾਹਾਂ ਨੂੰ ਫਿਰ ਰਹਿਣ ਦੇ ਲਾਉਣੇ ਨੂੰ, ਉਹ ਤਾਂ ਅਗਲੇ ਸਾਲ ਮੁੰਡੇ ਚ ਲਾਵੇ।
ਹਾਂ, ਨਹੀਂ ਨਹੀਂ, ਤੂੰ ਲਤਾਂ ਤੋਂ ਲਾ ਦੇਣੀ,
ਉਹ ਲਾ ਦੋ ਗਾਹਾਂ ਟਾਈਮ ਲੰਘ ਜਾਂਦਾ, ਸਾਲ ਦਾ
ਮੈਂ ਵੀ ਮੋਢੇ 'ਚ ਲਾਉਣੇ ਆ।
ਫੇਰ ਟਾਈਮ ਲੱਗ ਜਾਣਾ।
ਬਹੁਤ ਫਰਕ ਪੈ ਜਾਂਦਾ।
ਸਾਡੇ ਦੂਏ ਖੇਤ ਪੱਟ ਗਏ ਨੇ ਸੋ।
ਫਿਰ ਸਾਲ ਦਾ ਫਰਕ ਪੈ ਜਾਂਦਾ,
फिर वो दूसरा वाले में ये लगा है,
ਹਾਂ, ਸਾਲ ਦਾ ਫਰਕ ਬਹੁਤ ਪੈ ਜਾਂਦਾ।
ਬਹੁਤ ਪੈ ਜਾਂਦਾ।
ਬਿਲਕੁਲ।
ਆ ਜਿਹੜੇ ਮੋਟੇ ਮੋਟੇ ਝੜੀਆਂ ਦਿਖਦੇ ਨੇ ਉਹ ਚੱਕ ਲੈਣੀਆਂ ਸੋ।
ਹੁਣ ਦੱਸਾਂ ਕਿਆ ਚੱਕਰ ਤਾਂ ਲਾ ਤਾਂ ਅਸੀਂ ਅਗਲੇ ਸਾਲ ਵੀ
ਹਾਂ
ਜਿਹੜੇ ਵਾਹ, ਜਿਹੜੇ ਮੋਟੇ ਮੋਟੇ ਝੜੀਆਂ ਦਿਖਦੀਆਂ ਉਹ ਚੱਕ ਲੈਣੀਆਂ
ਲੈਂਦੇ, ਛਿੱਟੀ ਵੀ ਲੈ ਕੇ ਰੱਖੀ ਹੋਈ, ਸਾਰਾ ਕੁਝ ਕਰਿਆ ਹੋਇਆ ਤਾਂ ਲਾਉਣੇ ਪੈ ਗਏ ਇਹ
ਹਾਂ
ਹੈ ਕਿ ਨਹੀਂ?
ਉਹਦੇ ਵੀ ਤੇਰੇ
ਹਾਂ,
ਹਾਂ
ਬਹੁਤ ਵਿੱਚ ਸੁੱਕ ਜਾਣੇ।
ਐ ਸੁੱਕ ਜਾਣੇ। ਹੂੰ
उधर वाले ने सुखोगा एक
ਕੁਛ ਨਾ ਕਰਿਓ ਫਿਰ ਸਾਡੇ ਵਾਲੀ ਅਪਣਾਇਓ, ਜੇ ਲੋਟ ਨਾ ਲੱਗੇ ਨਾ ਬੂਟੇ ਸਿੱਧੇ ਹੁੰਦੇ ਦਿਖੇ,
ਉਹ ਨਹੀਂ ਸੁੱਕਦਾ। ਹਾਂ
ਹੂੰ
ਆਪਣਾ ਮੜ ਜੇ ਇੰਨੇ ਕੁ ਜਾਓਗੇ ਗੜਾਸਾ ਘੁਮਾ ਦੀ, ਤੇਰਾ ਗੰਨਾ ਪੂਰਾ ਹੋਣਾ।
ਹਾਂ ਹਾਂ,
ਗਾਲੇ ਸਾਲ ਲਾ ਦੀ ਕੱਟ ਕੇ ਜੇ ਉਹਦੇ ਮੁੰਡੇ ਚ ਲਾ ਦੀ, ਤੇਰਾ ਮੁੰਡਾ ਵੀ ਪੂਰਾ ਹੋ ਜਾਣਾ, ਬੂਟੇ ਵੀ ਚੱਲ ਪੈਣੇ।
ਹੂੰ,
ਨਾ ਨਾ ਬੂਟੇ ਤਾਂ ਬਹੁਤ ਸੁੱਕ ਗਏ ਆ, ਦੋ ਲਾਈਨਾਂ ਦਾ ਚੱਕਰ ਆ, ਪਰਾਂ ਤਾਂ ਬਹੁਤ ਚੱਲ ਪਏ।
ਤੇਰੇ ਦੋ ਲਾਈਨਾਂ ਨੂੰ ਫਿਰ ਇਹਨੂੰ
ਉਹ ਤਾਂ ਚੱਲਣਾ ਹੀ ਹੈ ਯਾਰ।
अरे
ਛੱਡ ਦੀ।
ਆ ਦੋ ਲਾਈਨਾਂ ਵੜ ਦੂੰਗਾ ਬਸ।
दो लाइन पीछा को लग गया।
ਦੋ ਲਾਈਨਾਂ ਵੱਢਣੀਆਂ ਨਹੀਂ, ਪਤਾ ਕਿਆ ਕਰਨਾ ਹੈ?
ਹਾਂ ਹੂੰ
ਇੱਕ ਲਾਈਨ ਚੱਕਦੀ ਪਹੇ ਵਾਲੀ ਉਰਲੀ, ਉਰਲੀ ਨੂੰ ਚੱਕ ਕੇ ਉੱਧਰ ਬੂਟੇ ਪੂਰੇ ਕਰ ਦੀ।
ਉਹ
ਉਹ ਬੂਟੇ ਨਾਲ ਉਹ ਬੂਟੇ ਪੂਰੇ ਕਰ ਦੀ।
ਗਾਹਾਂ ਨੂੰ ਹੋਣੇ ਹੁਣ ਥੋੜਾ।
ਗਾਹਾਂ ਨੂੰ ਕਹਿੰਦਾ ਮੈਂ।
ਹੁਣ ਨਾ ਪੱਟ ਕੇ ਲਾ ਦੀ, ਜਿਹੜੇ ਚੱਲੇ ਉਹ ਵੀ ਸੁੱਕ ਜੂਗੇ।
ਗਾਹਾਂ ਨੂੰ।
ਗਾਹਾਂ ਨੂੰ ਕਰੀ।
ਗਾਹਾਂ ਨੂੰ ਕਹਿੰਦਾ ਮੈਂ ਵੀ ਉਹ ਬਰਾਬਰ ਹੋ ਜਾਣੇ ਬੂਟੇ ਉੱਧਰ ਤੇ, ਇੱਧਰਲੀ ਲਾਈਨ ਨਵੀਂ ਲਾ ਦੀ ਚੜ੍ਹਦੀ ਕਿੰਨੀ।
ਹਾਂ, ਜਾਂਦੀ ਆ।
ਫਿਰ ਭੰਨ ਘੱਟ ਬੂਟਾ ਨਹੀਂ ਹੋਊਗਾ। ਜਿਹੜਾ ਆਪਾਂ ਬੂਟੇ 'ਚ ਬੂਟਾ ਲਾ ਦਿੰਦੇ ਆ, ਫਿਰ ਉਹ ਚੱਲਦਾ ਨਹੀਂ।
ਉਹ ਨਹੀਂ ਚੱਲਦਾ।
ਇਹ ਹੁਣ ਤੇਰੇ ਬਰਾਬਰ ਚੱਲ ਪੈਣੇ ਸਾਰੇ, ਇਹਨਾਂ ਨੂੰ ਪੱਟ ਕੇ ਉੱਥੇ ਢੋਕ ਠੀਕ ਨੀ ਗੱਲ?
ਮੈਂ ਕਰਿਆ ਇੱਕ ਉਹ ਜਿਹੜੇ ਬੂਟੇ ਪਹਿਲਾਂ ਦੇ ਲੱਗੇ ਹੋਏ ਆ, ਅਸੀਂ ਕਰਿਆ ਹੁਣ।
ਸਾਡੇ ਲੀਹ 'ਚ ਬੂਟੇ ਆ ਗਏ ਤੇ ਕਰਮਜੀਤ ਵਾਲੇ ਇੱਕ ਸਾਲ ਦੇ। ਜਿਹੜੇ ਇੱਕ ਸਾਲ ਗੰਨਾ ਵੱਢਿਆ ਮੈਂ, ਲੀਹ 'ਚ ਆ ਗਏ ਸੀ, ਤਿੰਨ ਬੂਟੇ ਪੱਟ ਕੇ ਲਾਏ, ਸਾਲੇ ਚੱਲ ਪਏ।
ਉਹਦੇ ਬਰਾਬਰ ਚੱਲਦੇ ਦੂਆਂ ਦੇ।
चल पाता है।
ਜਿਹੜੇ ਲਾਏ ਅਸੀਂ ਫਿਰ ਵੀ ਚੱਲੇ, ਹੁਣ ਪਨੀਰੀ ਲਾਤੀ ਨਵੀਂ ਉਹ ਚੱਲੇ
जो अब की लगाया है।
ਚੱਲੇ ਨੀ ਹੈਗੇ।
ਉਹ ਬੂਟਾ ਚੱਲ ਪਿਆ।
ਉਹ ਬੂਟਾ ਪੱਟ ਕੇ
ਉਹ 2 ਸਾਲ ਦਾ ਪਹਿਲਾਂ ਹੀ ਹੋਇਆ ਪਿਆ ਤਾਂ ਉਹਦੇ ਨਾਲ ਬਰਾਬਰ ਹੀ ਚੱਲ ਪਿਆ ਬਸ ਉਹ।
ਸਾਈਜ਼ ਉੱਤੇ ਲਈਆਂ ਸੀ 50 ਕੁ ਛਿਟੀਆਂ, ਉਹ ਪੱਤੇ ਫੁੱਟੇ ਹੋਏ ਤੇ ਸਾਡੇ ਵਾਲੀ ਜਿਹੜੇ ਤੇ ਉਹਨੂੰ ਫੁੱਟੇ ਤੇ
ਉਹ ਚੱਲ ਪਏ। था वो मिट्टी के थले।
ਉਹ ਮਿੱਟੀ ਵਿੱਚ ਤਾਂ ਇਹ ਚਬੱਚੇ ਤਾਂ ਇਹ ਵੀ ਫਰਕ ਤਾਂ।
ਆਹੋ।
ਇਹ ਚਬੱਚੇ ਵਿੱਚ ਤਾਂ ਫਰਕ ਆ, ਅਸੀਂ ਚਬੱਚੇ 'ਚ ਰੱਖੀਆਂ ਹੋਈਆਂ।
ਤੁਹਾਡੇ ਧੁੱਪ ਨਹੀਂ ਦੀ ਲੱਗਦੀ ਉਰੇ?
ਮਿੱਟੀ 'ਚ, ਹਾਂ, ਇਹ ਲੰਬੀਆਂ ਪਾਈਆਂ।
ਤੁਹਾਡੇ ਉਹ ਵੀ ਧੁੱਪ ਨਹੀਂ ਦੀ ਲੱਗਦੀ ਉਹਨੂੰ?
ਹਾਂ, ਲੱਗਦੀ ਨਹੀਂ।
ਇੱਥੇ ਚਬੱਚੇ ਚਬੱਚਾ ਦਾ।
मिट्टी में से
ਮੇਰਾ ਵੀ ਇੱਕ ਬੂਟਾ ਸੁੱਕਾ ਵਿੱਘੇ ਜੇ ਮੈਂ ਲਾਇਆ ਤੇ ਜਿਹੜਾ।
ਤੇ ਪਹਿਲਾਂ ਲੱਗ
ਹਾਂ ਤਾਂ ਹੁਣ ਹਰਾ ਹੈ, ਹੁਣ ਦੇਖੀ ਜਾਂਦੀ ਹੈ।
ਪਹਿਲਾਂ ਲੱਗ ਗਿਆ ਤੇਰਾ।
ਉਹ ਟਾਈਮ ਲੱਗੇ ਬੂਟੇ।
अरे
ਸਾਲਾ ਗੰਨਾ
ਜਨਵਰੀ ਐਂਡ ਤੱਕ ਜਿੱਕਣਾ ਮਰਜ਼ੀ ਲਾ ਲਾ।
ਜਿੱਦਾਂ ਮਰਜ਼ੀ ਲਾਈ ਜਾ ਯਾਰ। ਜਦ ਪੱਤਾ ਨਿਕਲਿਆ ਨਾ ਬੂਟੇ ਨੂੰ, ਫੇਰ ਬੂਟੇ ਦਾ ਜਾਲ ਘਟਦਾ ਲੱਗਣੇ ਦਾ। ਵੀ ਹੋ ਜਾਊਗਾ ਹਰਾ ਕਿ ਨਹੀਂ ਹੋ ਜਾਊਗਾ।
15 ਫਰਵਰੀ ਤੱਕ।
15 फरवरी तक।
ਕਰਮਜੀਤ ਦੇ ਵੀ ਅਸੀਂ ਪਿਛਲੇ ਸਾਲ ਉਹਦੇ ਚ ਲਾਏ ਤੇ ਜਸਲੇ ਵੀ ਸੁੱਕ ਗਏ ਤੇ ਬਹੁਤ।
ਹਾਂ, ਇਹ ਚ ਵੀ ਫਰਕ ਪੈ ਗਿਆ।
ये आकर के मार्च में
ਨਹੀਂ, ਤੂੰ ਤਾਂ ਖਾਲਾਂ ਹੀ ਪਾਤੀ ਹੋਈਆਂ ਨਾ।
ਮੈਂ ਤਾਂ ਪਾਣੀ ਵੀ ਬਹੁਤ।
ਉਹਦਾ ਵਾ ਫਾਇਦਾ ਹੋਇਆ ਜਿਹੜਾ ਬੰਦਾ ਇੱਕ ਨਾ ਨਾਲ ਦੀ ਨਾਲੇ ਵਿੱਚ ਪਾਈ ਆ ਉਹਦੇ।
ये आकर के मार्च।
ਕਿਆ?
ਦੂਸਰੀ ਆਉਂਦਾ ਤਾਂ ਮਾੜਾ ਮੋਟਾ।
ਅੱਛਾ, ਉਹ।
ਤਸਲੇ ਤੈਨੂੰ ਕਹਾਂ ਤਸਲੇ ਲਿਆ ਸਾਰੇ।
ਹਾਂ, ਥੋੜਾ ਕੰਮ ਨਹੀਂ ਇਕੱਠਾ ਹੋਇਆ।
ਸਾਰੀ ਸਰੋਂ।
ਉਹ ਨਹੀਂ, ਉਹਦਾ ਫਰਕ ਬਹੁਤ ਪੈਂਦਾ। ਇਹਨਾਂ ਦਾ ਵੀ ਗਾਹਾਂ ਘਟ ਗਿਆ ਇਹਨਾਂ ਦਾ।
ਹਾਂ।
ਗਾਹਾਂ।
ਹੋਰ?
ਨਹੀਂ, ਉਹ ਪੰਡਾਂ ਬਣਨ ਨਹੀਂ ਪੈਂਦੀਆਂ।
ਪੰਡਾਂ ਬੰਨ੍ਹ ਬੰਨ੍ਹ
ਗੈਲ ਦੀ ਗੱਲ ਸਿੱਟੀ ਹੈ ਵਿੱਚ। ਮੈਂ ਗੈਲ ਦੀ ਗੱਲ ਸਿੱਟੀ ਜਾਓ, ਜਿਹੜਾ ਇੱਧਰ ਨੂੰ ਧਿਆਨ ਨਹੀਂ ਆਉਂਦਾ।
ਤੂੰ ਕਿਆ ਕਰਨਾ ਨਾ, ਥਰੈਸ਼ਰ ਪਰੇ ਰੱਖ ਲਈ ਹੁਣ ਥੱਲੇ ਵੀ।
ਕਿਆ?
ਪੌਦੇ ਕਰ ਦੋ ਅਗਲੇ ਦੇ ਘਰਾਂ।
ਤੇਲ ਵੀ ਕਢਾ ਕੇ ਦੇ ਦਿੰਦੇ ਆ।
ਜਿਹੜਾ ਕਿ ਤੇਲ ਲਿਆ ਕੇ ਦੇ ਦੂਗਾ।
ਪੌਦੇ ਕਰੋ ਘਰਾਂ।
तेल भी पेरा को देना पड़ेगा।
ਹਾਂ।
ਪਾ ਕੇ ਲੈ ਕੇ ਗਿਆ, ਆਪਾਂ ਨੂੰ ਫੋਨ ਕਰ ਲੈਣਾ ਤੈਨੂੰ
आटा गूंदोगे ना, वो आटा भी सान करके देना
ਮੰਦ ਤਾਂ ਫਿਰਦਾ।
ਹਾਂ।
ਸ਼ਾਮ ਤੱਕ ਆਉਣਾ।
ਆਹੋ, ਸ਼ਾਮ ਨੂੰ ਲਾਈਟਾਂ ਵਾਲੇ ਤੇ ਆਉਣਾ ਉਹਨੇ, ਫਿਰ ਦੇਖਦੇ ਵੀ ਬਲਦੇ ਬਕਸੇ ਬੁਕਸੇ ਨਾ, ਜ਼ਿਆਦਾ ਆਉਣਾ ਉਹਨਾਂ ਨੇ।
ਇਹ ਭਾਈ ਚਾਚੇ ਤੈਨੂੰ ਪਤਾ ਹੋਊ।
ਮੈਂ ਪਤਾ ਹੀ ਆ ਮੈਨੂੰ।
तेरा ही आ
ਉਹ ਇਹਦੇ ਪਰੇ ਲੱਦ ਦੋ, ਉਹ ਫੱਟੇ ਪਰੇ ਲੱਦ ਦੋ ਉੱਥੇ, ਮੈਂ ਉੱਥੇ ਦੁੱਲੇ ਕੋਲ ਖੋਲਣ ਜਾਣਾ ਥਰੈਸ਼ਰ, ਉਹਦਾ ਤਾਰ ਕੇ ਉਧਰ ਨੂੰ ਲੰਘ ਜੂੰਗਾ।
वो बोल दिया, अपना ले जाओगा वो।
ਆਪੇ।
ਕਹਿੰਦਾ ਉਹ।
ਚੱਲ ਸਾਡੇ ਟਰੈਕਟਰ ਨਾਲ ਲੈ ਜੂ।
ਹਾਂ।
ਬਾ ਫਿਰ ਲੈ ਜੂਗਾ, ਫਿਰ ਠੀਕ ਹੈ। ਤੇ ਜ਼ਰੂਰ ਉਹ ਪਾਸੇ ਉੱਧਰ ਰੱਖਣੇ ਆ।
ਬਿਲਕੁਲ।
ਕੱਲ ਨੂੰ ਜੱਗੇ ਨੇ ਕਹਿਣਾ ਪਹੁੰਚ ਕਰਕੇ ਸਾਹਿਬ ਜੀ ਉਹਦੀ ਕਰੀ ਸੀ।
ਵਿੱਚੇ ਨਾ ਪਹੁੰਚ ਕਰ ਲਈ। ਚਲੋ ਠੀਕ ਹੈ ਜੀ।
ਭਾਈ, ਮਿਲਦੇ ਭਾਈ ਕੱਲ ਨੂੰ। ਰੱਬ ਸੁੱਖ ਰੱਖੇ।
ਸੁੱਖੇ ਸੁੱਖਾ ਹੁਣ ਤਾਂ।
ਹਾਂ।